ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ, ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ। ਮੈਂ ਸਾਹਿਬ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ। ਸਾਥੀ, ਸੀਰੀਅਸ ਹੋ ਜਾਓ, ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸੁਣੋ, ਸੁਲਤਾਨ ਕੋਲ ਲੋਧੀ ਗਏ ਬੰਬੂ ਘਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ। ਅੱਜ ਇਹਨਾਂ ਨੇ ਪਚੱਤਰ ਸਾਲ ਦੇਸ਼ ਤੇ ਰਾਜ ਕੀਤਾ, ਇਹ ਕਿੱਥੇ ਗਏ? ਕਿੱਥੇ ਗਏ ਸਰ? ਬੰਬੂ ਘਾਟਾਂ ਤੇ ਚੜ੍ਹ ਗਏ ਜੀ। ਉਹ ਸੁਣ ਲਓ ਗੱਲ, ਬੱਲੇ ਕਿੱਥੇ ਗਏ ਸਰ? ਸੁਣੋ ਪਿਆਰੀ ਸਾਜੀ, ਸੁਣ ਲਓ ਹੁਣ, ਸੁਣ ਲਓ ਬਾਜਵਾ ਸਾਹਿਬ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸੁਣੋ, ਸੁਣੋ, ਕਿੱਥੇ ਗਏ?
ਕਰ ਲੈਣ ਦਿਓ, ਗੱਲ ਕਰ ਲੈ।
ਸੁਣੋ, ਉਹ ਸੁਣੋ ਜੀ, ਉਹ ਸੁਣੋ।
ਚੇਅਰ ਨੂੰ ਐਡਰੈਸ ਕਰੋ। ਜੋ ਵੀ ਕੁਝ ਚੇਅਰ ਦੀ ਆਗਿਆ ਤੋਂ ਬਿਨਾਂ ਕਿਹਾ ਜਾਂਦਾ ਹੈ, ਰਿਕਾਰਡ ਨਾ ਕੀਤਾ ਜਾਵੇ।
ਆ ਸਪੀਕਰ ਸਾਹਿਬ, ਸਪੀਕਰ ਸਾਹਿਬ ਆਓ ਜਰਾ, ਮੈਂ ਚੇਅਰ ਨੂੰ ਐਡਰੈਸ ਕਰ ਰਿਹਾ ਜੀ, ਪਾਓ ਇਹਨਾਂ ਨੂੰ।
ਚੇਅਰ ਨੂੰ ਐਡਰੈਸ ਕਰੋ। ਤੁਸੀਂ ਕਰੋ, ਬ- ਬ- ਤੁਸੀਂ ਬੈਠੋ ਜੀ।
ਮੈਂ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਸਾਥੀ, ਬੋਲਣਾ ਜੀ, ਮੈਂ ਬੋਲਣਾ, ਹਜੇ ਤਾਂ ਮੇਰੀ ਗੱਲ ਨਹੀਂ ਸ਼ੁਰੂ ਹੋਈ ਆ।
ਬਾਜਵਾ ਜੀ, ਬੈਠੋ ਤੁਸੀਂ। ਤੁਸੀਂ ਹੋਰ ਕੋਈ ਬੋਲਣਾ ਅੱਗੇ ਕਿ ਨੈਕਸਟ ਕਰਾਂ? ਮਹਾਰਾਜ, ਤੁਸੀਂ ਪੰਦਰਾਂ ਮਿੰਟ ਲੈ ਗਏ ਹੋ। ਚਲੋ
ਇਹ ਬੋਲਣਾ ਨੂੰ ਦਬਾਓ। ਜੇ ਮੇਰੇ ਪੀਏ ਦੀ ਜ਼ਮੀਨ ਸਾਬਤ ਹੋ ਜਾਏ ਸਰ, ਇੱਕ ਕਨਾਲ ਉਸ ਕੋ ਵਿਚਾਰੇ ਕੋਲ ਜ਼ਮੀਨ ਆ, ਕਹਿੰਦੇ ਜੀ ਉਹਨੇ ਨਹਿਰ ਕਢਾ ਦਿੱਤੀ, ਮੇਰੇ ਨਾਲ ਰਹਿੰਦਾ ਚੌਵੀ ਘੰਟੇ ਮੇਰੇ ਘਰ ਰਹਿੰਦਾ।
ਬੈਠੋ। ਕਟਾਰੂ ਚੱਕ ਜੀ, ਕਟਾਰੂ ਚੱਕ ਜੀ, ਬੈਠੋ।
ਮਾਨਯੋਗ
ਤੁਸੀਂ ਬੈਠੋ ਜੀ,
ਮਾਨਯੋਗ ਸਪੀਕਰ ਸਾਹਿਬ, ਬੈਠ ਜਾਓ।
ਬੈਠੋ ਜੀ, ਬੈਠੋ। ਤੁਸੀਂ ਰੱਖ ਲਿਓ ਗੱਲ। ਬੈਠੋ, ਬੈਠੋ, ਬੈਠੋ।
ਉਹ ਬਹਿ ਜਾਓ ਬਾਜਵਾ ਸਾਹਿਬ, ਬਹਿ ਜਾਓ, ਬਹਿ ਜਾਓ, ਤੁਸੀਂ ਵੇਖਿਓ ਨਹੀਂ, ਇਹ ਮੈਂ ਕਰ ਰਿਹਾ ਸਿੱਧਾ। ਉਹ ਸਾਹਿਬ ਬਹਿ ਜਾਓ ਇੱਕ ਮਿੰਟ,
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਆਪਣੀਆਂ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ, ਪੰਜਾਬ ਦਾ ਬਹੁਤ ਗੰਭੀਰ ਮੁੱਦਾ, ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ।
ਬਹਿ ਜਾਓ, ਬਹਿ ਜਾਓ।
ਉਹ ਪੰਜਾਬ।
ਮਾਨਯੋਗ ਸਪੀਕਰ ਸਾਹਿਬ,
ਬੈਠੋ ਜੀ, ਬੈਠੋ। ਬਾਜਵਾ ਸਾਹਿਬ, ਬੈਠੋ, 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 ਬੈਠੋ ਜੀ, ਬੈਠੋ ਜੀ, ਬੈਠੋ ਜੀ।
ਮੈਂ ਤੁਹਾਡੇ ਨਹੀਂ, ਮਾਨਯੋਗ ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਤੋੜ ਅੰਦਰੋਂ ਤੱਕ ਸਮਰਪਿਤ ਤੇ ਰੰਗਲੇ ਪੰਜਾਬ ਦੇ ਸਿਰਜਣਹਾਰ ਮਾਨਯੋਗ ਮੁੱਖ ਮੰਤਰੀ
ਚੀਮਾ ਜੀ, ਆਪਾਂ ਚਲੋ ਤੁਸੀਂ ਬੈਠੋ ਜੀ, ਮੈਂ ਉਹ ਮੈਂ ਕਰਨਾ, ਮੈਂ ਦੇਖਣਾ। ਬੈਠੋ ਜੀ ਚੀਮਾ ਸਾਹਿਬ, ਬੈਠੋ ਚੀਮਾ ਸਾਹਿਬ। ਨਹੀਂ, all of the member should sit.
Sardar Bhagwant Singh Mann ji ਅਤੇ ਇਸ ਪਵਿੱਤਰ ਸਦਨ ਵਿੱਚ ਮੌਜੂਦ ਮੰਤਰੀ ਸਾਹਿਬਾਨ
ਜਦੋਂ ਆਪਣਾ ਬੈਠੋ ਪਲੀਜ਼, ਬੈਠੋ, ਬੈਠੋ।
ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਨਹੀਂ, ਸਗੋਂ ਛੱਬੀ ਅਗਸਤ ਤੋਂ ਚੌਵੀ ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਭਾਰਤ ਪਾਕ ਕੌਮਾਂਤਰੀ ਸਰਹੱਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਪੇੜੇ ਖਾਂਦੇ ਆ ਰਹੇ ਅਤੇ ਇਸ ਵੇਲਾ ਛੱਬੀ ਅਗਸਤ ਦੀ ਰਾਤ ਨੂੰ ਕੀ ਗੱਲ, ਮੈਂ ਸਾਰਾ ਆਪਣੇ ਹਲਕੇ ਦੀ ਗੱਲ ਕਰਨ ਲੱਗਾ। ਸਾਥੀ, ਮੈਨੂੰ ਆਪਣੇ ਹਲਕੇ ਦੀ ਗੱਲ ਕਰ ਦਿਓ। ਸਾਥੀ, ਤੁਸੀਂ ਸਾਡੇ ਨਾਲ ਸਿਆਣੇ ਨਹੀਂ।
ਚੇਅਰ ਨੂੰ ਐਡਰੈਸ ਕਰੋ,
ਸਾਥੀ, ਆਪਣੇ ਹਲਕੇ ਦੀ ਗੱਲ ਕਰਨ ਲੱਗਾ।
ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ। ਧਾਲੀਵਾਲ ਸਾਹਿਬ, ਕੋਈ ਜੋ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਵੈਸੇ ਪੜ੍ਹਨਾ ਨਹੀਂ ਹੁੰਦਾ।
ਆ ਸਿੱਧੀਆਂ ਜੰਗਾਂ ਦੇ ਥਪੇੜੇ ਖਾ ਆ ਰਹੇ ਤੇ ਇਸ ਵੇਲਾ
ਕੋਈ ਬਾਹਲਾ ਜ਼ਰੂਰੀ ਹੈ ਤਾਂ ਪੜ੍ਹ ਲਓ, ਪੜ੍ਹਨਾ ਨਹੀਂ ਹੁੰਦਾ।
ਸਰ ਮੈਂ ਪੜ੍ਹ ਨਹੀਂ ਰਿਹਾ, ਮੈਂ ਬੋਲਣ ਲੱਗਾ।
ਬੋਲੋ ਬੋਲੋ ਜੀ। ਜੀ ਠੀਕ ਹੈ, ਪੁਆਇੰਟ ਆ ਗਿਆ ਤੁਹਾਡਾ।
ਮੈਂ ਸਰ ਆਪਣਾ ਲਿਖ ਕੇ ਲਊਂਗਾ।
ਕਨਵੇਡ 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 ਜੀ ਧਾਲੀਵਾਲ ਜੀ।
ਸਰ, ਮੈਂ ਆਪਣਾ ਬੋਲਣ ਲੱਗਾ ਸਰ, ਆਹ ਲਓ ਮੈਂ ਰੱਖ ਦੇਣਾ, ਮੈਂ ਇਹਦਾ ਉਹ ਨਹੀਂ ਹੈ।
ਜੀ ਜੀ ਜੀ
ਮੈਂ ਸਪੀਕਰ ਸਾਹਿਬ ਮੈਂ ਕਹਿਣ ਲੱਗਾ ਸੀਗਾ, ਮੈਂ ਵਿਧਾਨ ਸਭਾ ਹਲਕਾ ਅਜਨਾਲੇ ਤੋਂ ਇਸ ਸਦਨ ਦੇ ਵਿੱਚ ਨੁਮਾਇੰਦਗੀ ਕਰਦਾ।
ਬੋਲੋ ਜੀ। ਜੀ।
ਵਿਧਾਨ ਸਭਾ ਹਲਕਾ ਅਜਨਾਲਾ, ਡੇਰਾ ਬਾਬਾ ਨਾਨਕ, ਰਾਜਾ ਸਾਂਸੀ, ਅਟਾਰੀ, ਤਰਨਤਾਰਨ, ਖੇਮਕਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹ ਸਰ ਉਹ ਹਲਕੇ ਨੇ ਜਿਹੜੇ ਜਦੋਂ ਭਾਰਤ ਪਾਕ ਦੀਆਂ ਜੰਗਾਂ ਲੱਗਦੀਆਂ, ਅਸੀਂ ਸਰ
ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ। ਯੈਸ ਪਲੀਜ਼ ਜੀ।
ਸਰ ਜੀ ਸੀਰੀਅਸ ਹੋ ਜਾਓ, ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ ਬਾਜਵਾ ਸਾਹਿਬ, ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਜੀ।
ਸੁਣੋ ਸਾਹਿਬ, ਮੇਰੀ ਗੱਲ ਸੁਣ ਲਓ, ਇਹ ਸਾਨੂੰ ਮਖੌਲ ਕਰਦੇ ਆ। ਪੰਦਰਾਂ ਦਿਨ ਹੋ ਗਏ ਹੜ੍ਹ ਆਇਆਂ ਨੂੰ, ਇਹ ਸੁਲਤਾਨਪੁਰ ਲੋਧੀ ਗਏ ਬੰਬੂਕਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ ਜਿਹੜਾ ਕਹਿੰਦਾ ਚਾਚਾ ਮੇਰੇ ਹਲਕੇ ਕੀ ਹੋਣਾ, ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him let let him complete, let him complete. ਬੈਠੋ,
ਚੜ ਗਏ, ਅਸੀਂ ਚੜਕ ਨਹੀਂ ਚੜੇ, ਅਸੀਂ ਚੜਕ ਨਹੀਂ ਚੜੇ। ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਨਹੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ।
ਸਰ ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ, ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ। ਅਸੀਂ ਜੰਗਾਂ ਦੀ ਮਾਰ ਵੀ ਚੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ ਉੱਨੀ ਸੌ ਅਠਾਸੀ ਦੇ ਵਿੱਚ, ਤੇਈ ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਸਰ, ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ। ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋ ਕੇ, ਨਿੱਸੋ ਕੇ, ਜੱਟਾ, ਪਛੀਆ, ਸਜਾਦਾ, ਰੂੜੇਵਾਲ, ਨੰਗਲ ਸੋਲ, ਦਰਿਆ ਮੂਸਾ, ਮਲਕਪੁਰਾ, ਸਰ ਮੈਂ ਤੁਹਾਨੂੰ ਘੱਟੋ ਘੱਟ ਤੀਹ ਪਿੰਡ ਇੱਕ ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਅੱਠ ਅੱਠ ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਨਾਲ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ? ਸਦਨ 'ਚ ਵੇਖੋ ਕੀ ਹੋ ਰਿਹਾ। ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼। ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ ਰੇਤ ਪੈ ਗਈ ਆ, ਉੱਥੇ ਮਾਰੂਥਲ ਬਣ ਗਿਆ। ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ। ਮੈਂ ਕਿਹਾ ਸੀਗਾ, ਅੱਜ ਸਰ ਜਾ ਕੇ ਦੇਖੋ, ਹਾਊਸ ਦੀ ਇੱਕ ਕਮੇਟੀ ਬਣਾਓ, ਵਿਧਾਨ ਸਭਾ ਦੀ ਇੱਕ ਕਮੇਟੀ ਬਣਾਓ, ਰਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਰੂਥਲ ਬਣ ਗਈ ਆ, ਉਹਦਾ ਵਾਰਸ, ਉਹਦਾ ਵਾਲੀ ਵਾਰਸ, ਉਹਦਾ ਦੇਣਦਾਰ ਕੌਣ ਹੈ? ਕਿੱਥੇ ਗਿਆ ਕੇਂਦਰ ਸਰਕਾਰ ਸਰ? ਅਸੀਂ ਕਹਿ ਰਹੇ ਸੀਗੇ ਸਰ, ਗੋਲਡੀ ਅਠਾਸੀ ਚ ਵੀ ਗਈ ਆ, ਸੱਠ ਅਠਾਸੀ ਦੇ ਸਭ ਤੋਂ ਜ਼ਿਆਦਾ ਗਈ ਆ। ਸਾਰੇ ਮੁੱਦਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ। ਅਸੀਂ ਬਾਰ-ਬਾਰ ਕਹਿੰਦੇ ਆ ਕਿ ਕੇਂਦਰ ਸਰਕਾਰ ਦਖਲਅੰਦਾਜ਼ੀ ਕਰੇ। ਅਸੀਂ ਬਾਰਡਰ ਤੇ ਲੜਦੇ ਆ, ਅਸੀਂ ਬਾਰਡਰ ਤੇ ਬਹਿੰਦੇ ਆ। ਚਾਰ ਮਹੀਨੇ ਪਹਿਲਾਂ ਸੰਦੂਰ ਦੀ ਜੰਗ ਦੇ ਵਿੱਚ ਸਾਡਾ ਉਜਾੜਾ ਹੋਇਆ ਸੀਗਾ, ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ।
ਵਾਈਂਡ ਅਪ ਕਰੋ।
ਸਰ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾਂ ਫਸਲਾਂ ਜਿਹੜੀਆਂ ਰੁੜਦੀਆਂ ਵੇਖੀਆਂ ਹੋਣਗੀਆਂ।
ਠੀਕ।
ਅਜਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ, ਟਰਾਲੀਆਂ, ਕੰਬਾਈਨਾਂ, ਹੱਲਾਂ ਸਭ ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਘਰ ਰੁੜ ਗਏ ਸਰ, ਗਰੀਬਾਂ ਦੇ ਘਰ ਰੁੜ ਗਏ, ਫਸਲਾਂ ਰੁੜ ਗਈਆਂ, ਕਮਾਦ ਰੁੜ ਗਏ।
ਠੀਕ।
ਤੇ ਲੀਡਰ ਕਿਹੜੇ ਕੰਮਾਂ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ। ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ, ਸਾਨੂੰ ਮੁਆਵਜ਼ਾ ਕਿੱਦਾਂ ਮਿਲੇ, ਕੌਣ ਦਊਗਾ ਮੁਆਵਜ਼ਾ। ਵੀਹ ਲੱਖ ਦਾ ਕਿੱਲਾ ਸੀਗਾ ਉੱਥੇ, ਵੀਹ ਲੱਖ ਦਾ ਸਰ ਕਿੱਲਾ ਸੀਗਾ, ਜਿੱਥੇ ਅੱਜ ਅੱਠ ਅੱਠ ਫੁੱਟ ਰੇਤ ਚੜ ਗਈ ਹੈ।
ਵਾਈਂਡ ਅਪ।